ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ। ਹੁਸੈਨੀ ਵਾਲਾ ਸਤਲੁਜ ਦਰਿਆ ਚੜ੍ਹਿਆ ਸੀ ਜਦ ਸਾਹੋ ਸਾਹ। ਹੁਸੈਨੀ ਵਾਲਾ ਸਤਲੁਜ ਦਰਿਆ ਚੜ੍ਹਿਆ ਸੀ ਜਦ ਸਾਹੋ ਸਾਹ। ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀਆਂ ਗਵਾਹ ਹੈ ਯਾਦਗਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ। ਫ਼ਿਰੋਜ਼ ਨੇ ਰੱਖਿਆ ਨਾਮ ਇਸ ਦਾ, ਸੁਬਾਹ ਸਵੇਰਾ ਸ਼ਾਮ ਇਸ ਦਾ। ਫ਼ਿਰੋਜ਼ ਨੇ ਰੱਖਿਆ ਨਾਮ ਇਸ ਦਾ, ਸੁਬਾਹ ਸਵੇਰਾ ਸ਼ਾਮ ਇਸ ਦਾ। ਆਪਣੇ ਨਾਂ ਨੂੰ ਆਬਾਦ ਕਰ ਗਿਆ, ਧਣੀ ਸੀ ਵਿਚਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ। ਪੀਰਾਂ ਦੀ ਦਰਗਾਹ ਤੇ ਮੇਲਾ, ਵੀਰਵਾਰ ਨੂੰ ਸ਼ਾਹ ਤੇ ਮੇਲਾ। ਪੰਜ ਪੀਰ ਤੇ ਪੰਜ ਨਵਾਜ਼ਾਂ, ਪੜ੍ਹਦਾ ਨਾਮ ਬਹਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ। ਕਿ ਪਿਆਰ ਦੀ ਇੱਥੇ ਨਦੀ ਹੈ ਵਗਦੀ, ਹਰ ਥਾਂ ਜਿੱਥੇ ਰੌਣਕ ਲੱਗਦੀ। ਪਿਆਰ ਦੀ ਇੱਥੇ ਨਦੀ ਹੈ ਵਗਦੀ, ਹਰ ਥਾਂ ਇੱਥੇ ਰੌਣਕ ਲੱਗਦੀ। ਗਿੱਧੇ ਭੰਗੜੇ ਮੜਕ ਮਜਾਜੀ ਗੱਭਰੂ ਤੇ ਮੁਟਿਆਰਾਂ ਦਾ, ਰੋਹਬ ਗੱਭਰੂ ਤੇ ਮੁਟਿਆਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ। ਅੰਗਰੇਜ਼ਾਂ ਦੇ ਨਾਲ ਜੰਗ ਹੋਈ, ਕਈ ਥਾਵਾਂ ਕਈ ਢੰਗ ਹੋਈ। ਅੰਗਰੇਜ਼ਾਂ ਦੇ ਨਾਲ ਜੰਗ ਹੋਈ, ਕਈ ਥਾਵਾਂ ਤੇ ਕਈ ਢੰਗ ਹੋਈ। ਸਾਰਾਗੜ੍ਹੀ ਵਿੱਚ ਸਿੱਧੀ ਟੱਕਰ, ਸਾਰਾਗੜ੍ਹੀ ਵਿੱਚ ਸਿੱਧੀ ਟੱਕਰ, ਰੋਹਬ ਸੀ ਸਰਦਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ। ਸੁੱਖ ਦੀ ਜਿੱਥੇ ਸਾਂਝ ਹੈ ਗੂੜ੍ਹੀ, ਸੁੱਖ ਦੀ ਜਿੱਥੇ ਸਾਂਝ ਹੈ ਗੂੜ੍ਹੀ, ਬਣ ਗਿਆ ਕਹਿੰਦੇ ਪੂਰਾ ਮੋਹੜੀ। ਮੇਰੇ ਸਾਰੇ ਸੱਜਣ ਬੇਲੀ, ਮੇਰੇ ਸਾਰੇ ਸੱਜਣ ਬੇਲੀ, ਸੁੱਖ ਹਾਮੀ ਹੈ ਦਿਲਦਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ। ਕਿਹੜਾ ਦੱਸੋ ਅੱਖ ਚੱਕ ਲੂ, ਕਿਹੜਾ ਦੱਸੋ ਆਣ ਤੱਕ ਲੂ। ਕਿਹੜਾ ਦੱਸੋ ਅੱਖ ਚੱਕ ਲੂ, ਕਿਹੜਾ ਦੱਸੋ ਆਣ ਤੱਕ ਲੂ। ਹਿੱਕ ਡਾਹ ਕੇ ਨਾਲ ਖੜ੍ਹਾ, ਹਿੱਕ ਡਾਹ ਕੇ ਨਾਲ ਖੜ੍ਹਾ, ਸੁੱਖ ਪਹਿਰੇਦਾਰ ਹੈ ਤਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ, ਸ਼ਹਿਰ ਫ਼ਿਰੋਜ਼ਪੁਰ ਯਾਰਾਂ ਦਾ। ਸ਼ਹਿਰ ਫ਼ਿਰੋਜ਼ਪੁਰ ਲਈ ਇੱਕ ਜਜ਼ਬਾ, ਇੱਕ ਜਜ਼ਬਾਤ, ਦਿਲੀ ਮੁਹੱਬਤ ਇਸ ਧਰਤੀ ਦੇ ਨਾਲ। ਸੋ ਕੋਸ਼ਿਸ਼, ਇਸ ਧਰਤੀ ਦਾ ਦੇਣ ਅਸੀਂ ਦੇ ਨਹੀਂ ਸਕਦੇ। ਸੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਉਹਨਾਂ ਦੀ ਇਹ ਧਰਤੀ, ਉਹਨਾਂ ਦੀ ਚਰਨ ਪ੍ਰਾਪਤ ਧਰਤੀ ਲਈ ਇਸ ਧਰਤੀ ਨੂੰ ਨਤਮਸਤਕ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। Thank you very much.